ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਤੁਹਾਡਾ ਇੱਕ ਨਵੇਂ ਵਲੌਗ 'ਚ। ਤੇ ਅੱਜ ਆਪਣੇ ਪਿੰਡ ਆ ਮੇਲਾ, ਪਿੰਡ ਵਲਟੋਹੇ, ਧੰਨ ਧੰਨ ਬਾਬਾ ਝਾੜੂ ਸਾਹਿਬ ਜੀ ਦੇ। ਤੇ ਟਾਈਮ ਹੋ ਚੱਲਿਆ, 5 ਵੱਜ ਗਏ ਨੇ, 5 ਵੱਜ ਚੁੱਕੇ ਨੇ ਤੇ ਆਪਾਂ ਲਾਉਣਾ ਚਾਹ ਪਕੌੜਿਆਂ ਦਾ ਲੰਗਰ ਦਾ ਆਪਾਂ ਕਰਨਾ ਸੇਵਾ। ਤੇ ਆਹ ਗੁਰਦੁਆਰਾ ਸਾਡਾ। ਲੋ ਮਿੱਤਰੋ, ਆਪਣੇ ਪਿੰਡ ਦਾ ਗੁਰਦੁਆਰਾ ਧੰਨ ਧੰਨ ਬਾਬਾ ਝਾੜੂ ਸਾਹਿਬ ਜੀ, ਪਿੰਡ ਵਲਟੋਹੇ। ਤੇ ਇਹਦਾ ਮੇਲਾ, ਤੇ ਆ ਵੀਰ ਵੀ ਕਰਨਾ ਸੇਵਾ। ਆਪਾਂ ਤੁਹਾਨੂੰ ਜਾ ਕੇ ਮਿਲਦੇ ਲੰਗਰ 'ਚ। ਲੋ ਵੀ ਮਿੱਤਰੋ, ਲੰਗਰ ਦੇ ਤੜਕੇ 3 ਵਜੇ ਉੱਠੇ, ਝਾੜੂ ਝੂੜੂ ਫੇਰ ਕੇ ਵਿਛਾਈ ਹੋ ਗਈ ਆ ਤੇ ਉਹ ਬੈਠੇ ਸਾਰੇ। ਤੇ ਆਪਾਂ ਵੀ ਛਕਦੇ ਚਾਹ, ਚਾਹ ਪੀ ਕੇ ਤੇ ਤੁਹਾਨੂੰ ਮਿਲਦੇ। ਲੋ ਵੀ ਮਿੱਤਰੋ, ਕਰਨ ਵੀਰ ਪਕੌੜੇ ਫੋਲਣ ਡਿਆ, ਬੈਚ ਲਾ ਲਿਆ ਵੀਰ ਨੇ ਵੇਲੇ ਨਾਲ, ਨਾ ਵੀਰ ਜੀ? ਕੱਲ੍ਹ ਦਾ ਹੀ ਲੱਗਾ ਪੱਕਾ ਹੀ, ਥੱਲੇ ਨਾ ਡੋਲ੍ਹੀਂ ਜਾ। ਲੱਗੇ ਹਲਵਾਈ ਆਪਣੇ ਪਕੌੜੇ ਕੱਢਣ ਦਾ, ਮਾਮਾ ਵੀ ਸਾਡਾ ਬ੍ਰੈਡ ਵਾਲੇ ਪਕੌੜੇ ਕੱਢਣ ਡਿਆ। ਤੇ ਚਾਹ ਬਣ ਗਈ ਆ ਤੇ ਚਾਹ ਪੀ ਕੇ ਨਾ ਗੋਰਿਆ, ਚਾਹ ਪੀ ਤੇ ਘਰੇ ਜਾਂਦੇ, ਤਿਆਰ ਹੋ ਕੇ ਆਉਂਦੇ ਆ, ਵੱਜੇ ਤਾਂ ਇਹ 5 ਹੀ ਆ। ਤੂੰ ਨਹੀਂ ਵਲੌਗ ਸ਼ੁਰੂ ਕਰਨਾ? ਕਰਨਾ? ਕਿਉਂ? ਕੀਤਾ? Very good. ਲੋ ਮਿੱਤਰੋ, ਸਫਾਈ ਹੋ ਚੁੱਕੀ ਆ, ਬੌਕਰ ਮਾਰ ਕੇ ਦਰੀਆਂ ਵਿਛਾ ਕੇ ਫੇਰ ਦਰੀਆਂ ਤੇ ਬੌਕਰ ਮਾਰੀ ਆ। ਕੂਲਰ ਵੀਰਾਂ ਨੇ ਲਾ ਦਿੱਤੇ ਆ ਤੇ ਕੰਮ ਪੂਰਾ ਐ ਓਕੇ ਹੋ ਗਿਆ ਏ। ਯਾਨੀ ਕਿ ਆਪਣਾ 6, 6:30 ਵਜੇ ਨੂੰ ਲੰਗਰ ਚੱਲ ਪਊਗਾ। ਆਪਣਾ ਗੁਰਦੁਆਰਾ ਤੇ ਲੜੀਆਂ ਵਾਲੇ ਵੀਰ ਅਜੇ ਤੱਕ ਸੁੱਤੇ। ਅਸੀਂ ਸਾਰੀ ਸਫਾਈ ਕਰਤੀ ਆ ਤੇ ਬਾਬਾ ਗੇਟ ਨਹੀਂ ਖੋਲ੍ਹਿਆ ਅਜੇ। ਆਪ ਗੇਟ ਖੋਲ੍ਹ ਕੇ ਤੇ ਜਸ਼ਨ ਹੋਣੀਂ ਅੰਦਰ ਗਏ ਆ। ਆਪਣੇ ਲੰਗਰ ਤੇ ਚਾਹ ਅਜੇ ਬਣਦੀ ਆ, ਬਣ ਗਈ ਆ, ਚਾਹ ਜੋ ਪੀਏ ਤੇ। ਲਓ ਵੀ ਮਿੱਤਰੋ, ਆਪਾਂ ਹੋ ਗਏ ਤਿਆਰ ਤੇ ਚੱਲੇ ਆ ਮੇਲੇ। ਆਹ ਕਰਦੇ ਜਸ਼ਨ ਆ ਗਏ। ਕਰਨ ਓਏ! ਕਰਨ! ਕਰਨ ਪੁੱਤ! ਕਰਨ ਮੇਰੇ ਹਾਂ, ਆ ਦੋਵੇਂ ਕੌਣ ਆ? ਜਸ਼ਨ ਨੇ ਅਜੇ ਨਹਾ ਕੇ ਆਉਣਾ ਹੈ। ਤੇ ਮਿਲਦੇ ਤੁਹਾਨੂੰ ਗੁਰਦੁਆਰੇ। ਲੋ ਵੀ ਮਿੱਤਰੋ, ਆਪਾਂ ਤਿਆਰ ਹੋ ਗਏ ਤੇ ਆ ਗਏ ਹਾਂ ਗੁਰਦੁਆਰੇ। ਆਪਾਂ ਬੈਠੇ ਹਾਂ ਦਰਬਾਰ 'ਚ ਤੇ ਦਰਬਾਰ ਬਣਿਆ ਆਪਣਾ ਨਵਾਂ ਤੇ ਤੁਹਾਨੂੰ ਵਿਖਾਉਂਦੇ ਹਾਂ ਦਰਬਾਰ। ਲੋ ਮਿੱਤਰੋ, ਕਰੋ ਆਪਣਾ ਨਵਾਂ ਦਰਬਾਰ ਚੈੱਕ।
ਧੰਨ ਧੰਨ ਬਾਬਾ ਭਾਈ ਝਾੜੂ ਸਾਹਿਬ ਜੀ। ਬਾਬਿਆਂ ਦਰਬਾਰ ਬਣਾਇਆ ਨਵਾਂ ਤੇ ਮੇਲਾ ਆ ਗਿਆ ਤੇ ਕੰਮ ਐਤਕੀਂ ਚੱਲਣ ਡਿਆ ਅਜੇ ਵੀ। ਕੰਮ ਚੱਲਣ ਡਿਆ ਨਾ ਦਰਬਾਰ ਦਾ ਅਜੇ ਵੀ।
ਹਾਂਜੀ।
ਲੋ ਵੀ ਮਿੱਤਰੋ, ਆਪਾਂ ਆ ਗਏ ਆਪਣੇ ਲੰਗਰ 'ਚ ਚਾਹ ਪਕੌੜੇ ਛਕਣ। ਗੁਰ ਹੋਣੀਆਂ ਦੇ ਭੁੱਖ ਲੱਗੀ ਆ ਤੇ ਚਾਹ ਪਕੌੜੇ ਛਕ ਲਈਏ।
ਗੁਰਬਾਣੀ ਦਾ ਫਰਮਾਨ ਹੈ।
ਆ ਪਕੌੜੇ ਪਾਈਂ। ਪਾ ਦੇ, ਪਾ ਦੇ, ਪਾ ਦੇ। ਚਾਹ ਵਾਲਾ ਬਾਬਾ ਆਉਂਦਾ।
ਬਾਬਾ ਨੂੰ ਪਾ ਕੇ ਦੋ ਗਿਆ।
ਬਾਬਾ ਥੋੜੇ ਪਾ ਗਿਆ। ਮਿਲਦੇ ਤੁਹਾਨੂੰ ਪਕੌੜੇ ਛਕ ਕੇ ਤੇ ਕਰਦੇ ਆ ਸੇਵਾ ਦਾ, ਤੁਹਾਨੂੰ ਰੌਣਕ ਮੇਲਾ ਦਿਖਾਉਂਦੇ ਆ। ਲੋ ਮਿੱਤਰੋ, ਆਪਾਂ ਕਰਨਾ ਸੇਵਾ। ਆਹ ਵੀਰ ਵੀ ਨਾਲ ਸੇਵਾ ਕਰਾਉਂਦਾ। ਆਹ ਵੀਰ ਵੀ ਦੋਵੇਂ ਸੇਵਾਦਾਰ ਆ, ਸੇਵਾ ਕਰਦਾ ਆ। ਨਾ ਨਾ, ਮੜਾਸਾ ਚੰਗੀ ਤਰ੍ਹਾਂ ਵਲ ਓਏ। ਉਹ ਆਪਣੇ ਬੰਦੇ ਪ੍ਰਸ਼ਾਦਾ ਛਕਣ ਦਾ ਆ ਨਾ। ਮਿਲਦੇ ਤੁਹਾਨੂੰ। ਲੋ ਮਿੱਤਰੋ, 5:30, 6 ਵੱਜ ਗਏ ਆ ਤੇ ਬਾਈ ਵੀਰ ਹੋਣੀ ਸੇਵਾ ਕਰਨ ਦਾ, ਆਪਣੇ ਇੰਨੇ ਪਕੌੜੇ ਪਏ ਆ। ਪਕੌੜੇ ਚੱਲਣਗੇ ਰਾਤ ਤੱਕ। ਸੁਖਪਾਲ ਹੋਣੀ ਵੀ ਸੇਵਾ ਕਰਨ ਦੇ ਪਏ ਆ। ਸਾਰੇ ਵੀ ਸੇਵਾ ਕਰਨ ਦਾ ਤੇ ਆਪਾਂ ਵੀ। ਸੰਗਤ 6 ਵੱਜ ਗਿਆ, ਸੰਗਤ ਅਜੇ ਬਹੁਤ ਆ। ਆਪਾਂ ਰਾਤ ਇੱਥੇ ਹੀ ਰਹਿਣਾ। ਮਿਲਦੇ ਤੁਹਾਨੂੰ। ਲੋ ਬਈ ਮਿੱਤਰੋ, ਦੀਵਾਨ ਦੀ ਹੋ ਗਈ ਸਮਾਪਤੀ ਤੇ ਮਹਾਰਾਜ ਦਾ ਜਾਂਦਾ ਪ੍ਰਕਾਸ਼। ਕਰੋ ਮਹਾਰਾਜ ਸਾਹਿਬ ਦੇ ਦਰਸ਼ਨ। ਵਾਹਿਗੁਰੂ। ਲੋ ਵੀ ਮਿੱਤਰੋ, ਆਪਾਂ ਲੀੜੇ ਬਦਲ ਕੇ ਤੇ ਘਰੋਂ ਆਉਂਦੇ ਨਾ, ਉਹ ਗੁਰਦੁਆਰਾ ਸਾਹਿਬ ਆਪਣਾ ਦਿਖਣ ਡਿਆ। ਮੈਂ, ਗਗਨ ਤੇ ਗੁਰ, ਅਸੀਂ ਤਿੰਨੇ ਲੀੜੇ ਬਦਲ ਕੇ ਗੁਰਦੁਆਰਾ ਸਾਹਿਬ ਜਾਂਦੇ ਆ, ਫਿਰ ਕਰਦੇ ਸੇਵਾ। ਤੇ ਆਪਣੇ ਫੋਨ ਦੀ ਬੈਟਰੀ ਰਹਿ ਗਈ ਸਾਰੀ 10%। ਤੇ ਆਪਾਂ ਲਾਉਂਦੇ ਫੋਨ ਚਾਰਜ, ਫੋਨ ਚਾਰਜ ਕਰਕੇ ਫਿਰ ਅਗਲਾ ਵਲੌਗ ਬਣਾਵਾਂਗੇ। ਪੰਘੂੜਿਆਂ ਦੇ ਝੂਟੇ ਵੀ ਲੈਣੇ ਆਪਾਂ ਅਜੇ। ਰਾਣੇ ਵੀਰ ਹੋਣੀ ਉੱਥੇ ਨੇ ਸਾਰੇ, ਆਪਾਂ ਬੇੜੇ ਤੇ ਚੜ੍ਹਦੇ ਆ। ਪੰਘੂੜੇ ਮਾਮਾ ਸਵੇਰ ਦੇ ਆਪਾਂ ਵਿਖਾਏ ਨਹੀਂ ਤੇ ਨਾ ਆਪਾਂ ਪੰਘੂੜੇ ਵੱਲ ਗਏ ਆ, ਸੇਵਾ ਕਰਨ ਦੇ ਸਵੇਰ ਦੇ। ਹੁਣ ਲਓ ਵੀ ਮਿੱਤਰੋ, ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਆ ਗਏ ਆਪਾਂ ਗੁਰਦੁਆਰੇ ਦੇ ਬੈਕ ਸਾਈਡ ਸਰੋਵਰ ਵੱਲ। ਇੱਥੇ ਬਹਿੰਦੇ ਆ, ਪਰਿਕਰਮਾ ਕਰਕੇ ਤੇ ਸਰੋਵਰ ਵੱਲ ਬਹਿੰਦੇ 10 ਮਿੰਟ ਬਹਿ ਕੇ ਤਾਂ ਫਿਰ ਆਪਾਂ ਜਾਂਦੇ ਆ ਸੇਵਾ ਵੱਲ, ਕਿਉਂਕਿ ਟਾਈਮ ਹੋ ਗਿਆ ਏ, 8 ਦਾ ਟਾਈਮ ਹੋ ਚੱਲਿਆ, ਚਾਹ ਦੀ ਤਾਂ ਸਮਾਪਤੀ ਹੋ ਚੱਲੀ ਆ। ਤਾਂ ਆਪਾਂ ਲੰਗਰ ਹਾਲ 'ਚ ਬਹਿੰਦੇ ਸੇਵਾ ਕੋਈ, ਤਾਂ ਆਪਾਂ ਤੁਹਾਨੂੰ ਮਿਲਦੇ ਆ ਫਿਰ।
ਲਓ ਵੀ ਮਿੱਤਰੋ, ਆ ਗਿਆ ਬਾਪੂ ਹੋਣਿਆਲ। ਨਜ਼ਾਰੇ ਬੱਝੇ ਪਏ ਆ ਤੇ ਸਫਲ ਚੜ੍ਹਨਾ ਵੇਖ ਲੈ, ਇੰਨੀ ਉੱਚੀ ਜਾਂਦੀ ਊ। ਸਫਲ ਚੜ੍ਹਨਾ ਹੈ? ਹੈਂ? ਓਏ ਟਿਕਟ ਪੁੱਛ ਕੇ ਆ ਜਾਓ। ਓਏ ਆ ਜਾਓ, ਟਿਕਟ ਪੁੱਛੀਏ। ਉਹ ਤੈਨੂੰ ਉਹ ਪਰਲੇ ਪਾਸੇ ਹੀ। ਲਓ ਵੀ ਮਿੱਤਰੋ, ਆਪਾਂ ਚੜ੍ਹਨ ਲੱਗੇ ਬੇੜੇ ਤੇ। ਓਏ ਬੇੜੇ ਤੇ ਚੜ੍ਹਨ ਲੱਗੇ, ਜੇ ਤਾਂ ਸੌਖੇ ਆ ਗਏ ਤੇ ਫਿਰ ਵਲੌਗ ਬਣ ਜੂਗਾ। ਓਏ ਬੇੜੇ ਤੇ ਚੜ੍ਹਨ ਲੱਗੇ, ਜੇ ਸੌਖੇ ਆ ਗਏ ਤਾਂ ਅਗਲੇ ਵਲੌਗ ਦਾ ਕਲਿੱਪ ਆ ਜੂਗਾ।
ਕੱਲ੍ਹ ਦੀ ਸਟ੍ਰੀਕ ਪੈ ਜੂਗੀ।
ਆ ਪੈ ਜੂਗੀ, ਪੁੱਛੋ ਟਿਕਟ ਕਿੰਨੀ ਆ। ਲਓ ਵੀ ਮਿੱਤਰੋ, ਕਹਿੰਦੇ ਧੰਨ ਧੰਨ ਬਾਬਾ ਭਾਈ ਝਾੜੂ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ। ਪਟਾਕੇ ਚੱਲ ਰਹੇ ਨੇ। ਆਪਾਂ ਆਏ ਮਾੜਾ ਜਿਹਾ ਬਾਜ਼ਾਰ ਨੂੰ ਝੂਟੇ ਝਾਟੇ ਲੈਣ, ਤੇ ਮੁੰਡਿਆਂ ਨੇ ਝੂਟੇ ਝਾਟੇ ਲੈ ਲਏ ਆ। ਬੇੜੀ ਦੇ ਟਿਕਟ 70 ਰੁਪਈਏ, 350, 400 ਰੁਪਈਆ ਲਾ ਕੇ ਤੇ ਮੁੰਡੇ ਆ ਗਏ। ਕਹਿੰਦੇ ਪਟਾਕੇ ਚੱਲ ਰਹੇ ਆ, ਪਟਾਕੇ ਵੇਖਣੇ ਆ ਚੱਲਦੇ। ਲਓ ਵੀਰ ਜੀ, ਕਰੋ ਚੈੱਕ। ਕਿੱਥੇ ਆ? ਇੰਨਾ ਟਾਈਮ ਨਹੀਂ ਨਾ। Very good person. ਹੋਰ ਵੀਰ ਜੀ, ਕੀ ਹਾਲ ਚਾਲ ਨੇ? ਕਾਇਮ ਸਿਹਤਾਂ? ਲੰਗਰ ਆਪਣਾ ਖਾਲੀ ਹੋ ਗਿਆ, 10:30 ਹੋ ਗਏ ਆ। ਪਾਰਕਾਂ ਭਰੀਆਂ ਪਈਆਂ ਨੇ। ਲਓ ਵੀ ਮਿੱਤਰੋ, ਸਾਰੇ ਗਏ ਆ ਸੌਂ। ਟਾਈਮ 11 ਦਾ ਹੋ ਗਿਆ ਹੈ। ਤੜਕੇ ਵੇਲੇ ਨਾਲ ਉੱਠਣਾ, ਫਿਰ 3, 3:30 ਉੱਠ ਕੇ ਤੇ ਝਾੜੂ ਫੇਰਨਾ ਸਾਰੇ। ਤੇ ਆਪਾਂ ਸਾਰੇ ਜਣੇ ਆਹ ਸੁੱਤੇ ਆ, ਆਪਾਂ ਤਾਂ ਕੂਲਰ ਲਾਇਆ ਇੱਥੇ। ਕੂਲਰ ਆਵਾਜ਼ ਦੂਰ ਸੁੱਟਦਾ ਵਾ, ਪਾਣੀ ਪੂਣੀ ਪਾ ਕੇ ਟੌਰ ਨਾਲ ਦਾ ਸੁੱਤੇ ਆ। ਆਪਾਂ ਤੜਕੇ ਉੱਠ ਕੇ ਤੇ ਝਾੜੂ ਫੇਰਨਾ ਸਾਰੇ। ਹੁਣ ਆਪਾਂ ਲੱਗੇ ਆਂ ਸੌਣ। ਆਪਣੇ ਵਲੌਗ ਦੀ ਹੁੰਦੀ ਇੱਥੇ ਸਮਾਪਤੀ, ਤਾਂ ਆਪਾਂ ਤੁਹਾਨੂੰ ਮਿਲਦੇ ਹਾਂ ਨੈਕਸਟ ਵਲੌਗ 'ਚ।